ਹਾਂਜੀ, ਜੇਕਰ ਤੁਹਾਡੀ ਜੇਬ ਦੇ ਵਿੱਚ 100 ਰੁਪਏ ਦੇ ਨੋਟ ਨੇ ਜਾਂ 200 ਰੁਪਏ ਦੇ ਨੋਟ ਨੇ ਜਾਂ ਤੁਹਾਡੇ ਕੋਲ 100 ਰੁਪਏ ਦੇ ਜਾਂ 200 ਰੁਪਏ ਦੇ ਬੰਡਲ ਨੇ, ਤਾਂ ਤੁਸੀਂ ਇਹਨਾਂ ਨੂੰ ਜਲਦੀ ਜਲਦੀ ਜਿਹੜਾ ਉਹ ਖਰਚ ਲਵੋ, ਕਿਤੇ ਬਾਅਦ ਵਿੱਚ ਤੁਹਾਨੂੰ ਪਛਤਾਉਣਾ ਨਾ ਪੈ ਜਾਵੇ, ਤੁਹਾਡਾ ਵੱਡਾ ਨੁਕਸਾਨ ਹੋ ਸਕਦਾ, ਕਿਉਂਕਿ ਹੁਣੇ ਹੁਣੇ ਇਹ ਵੱਡੇ ਬਦਲਾਅ ਹੋਏ ਨੇ। ਕਿਹੜੇ ਬਦਲਾਅ ਹੋਏ ਨੇ, ਆਓ ਤੁਹਾਨੂੰ ਪੂਰੀ ਰਿਪੋਰਟ ਵਿੱਚ ਦੱਸ ਦਿੰਨੇ ਆ। ਹਾਂਜੀ, ਜੇਕਰ ਤੁਹਾਡੇ ਕੋਲ 100 ਜਾਂ 200 ਰੁਪਏ ਦੇ ਨੋਟਾਂ ਦਾ ਬੰਡਲ ਆ ਤਾਂ ਉਹਨਾਂ ਨੂੰ ਜਲਦੀ ਜਲਦੀ ਖਰਚ ਲਵੋ, ਕਿਉਂਕਿ ਹੁਣ ਵੱਡੇ ਬਦਲਾਅ ਹੋਏ ਨੇ। ਕਿਹੜੇ ਬਦਲਾਅ ਹੋਏ ਨੇ, ਤੁਹਾਨੂੰ ਡਿਟੇਲ ਵਿੱਚ ਦੱਸ ਦਿੰਨੇ ਆ। ਤਾਂ ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ RBI ਜਲਦੀ ਹੀ 100 ਅਤੇ 200 ਰੁਪਏ ਦੇ ਨਵੇਂ ਨੋਟ ਜਿਹੜਾ ਜਾਰੀ ਕਰਨ ਜਾ ਰਿਹਾ। ਇਹ ਨਵੇਂ ਨੋਟ ਰਾਜਪਾਲ ਸੰਜੇ ਮਲਹੋਤਰਾ ਦੇ ਦਸਤਖਤ ਨਾਲ ਆਉਣਗੇ। ਹਾਲਾਂਕਿ ਉਹਨਾਂ ਦਾ ਡਿਜ਼ਾਈਨ ਆ ਜਿਹੜਾ ਪਹਿਲਾਂ ਹੀ ਜਾਰੀ ਕੀਤੇ ਗਏ ਮਹਾਤਮਾ ਗਾਂਧੀ ਲੜੀ ਦੇ ਨੋਟਾਂ ਦੇ ਸਮਾਨ ਰਹੇਗਾ। ਨਵੇਂ 100 ਅਤੇ 200 ਰੁਪਏ ਦੇ ਨੋਟਾਂ ਦੀਆਂ ਜਿਹੜੀਆਂ ਵਿਸ਼ੇਸ਼ਤਾਵਾਂ ਨੇ, ਤੁਹਾਨੂੰ ਉਹ ਵੀ ਦੱਸ ਦਿੰਦੇ ਹਾਂ। ਜਾਣਕਾਰੀ ਮੁਤਾਬਕ ਇਸ ਤੇ ਰਾਜਪਾਲ ਸੰਜੇ ਮਲਹੋਤਰਾ ਦੇ ਦਸਤਖਤ ਕਰਨਗੇ। ਇਸ ਦਾ ਡਿਜ਼ਾਈਨ ਜਿਹੜਾ ਮਹਾਤਮਾ ਗਾਂਧੀ ਨਵੀਂ ਲੜੀ ਦੇ ਸਮਾਨ ਹੋਵੇਗਾ। ਰੰਗ ਪੈਟਰਨ ਅਤੇ ਸੁਰੱਖਿਆ ਵਿਸ਼ੇਸ਼ਤਾਵਾਂ ਪਹਿਲਾਂ ਵਾਂਗ ਹੀ ਰਹਿਣਗੀਆਂ। ਪੁਰਾਣੇ 100 ਅਤੇ 200 ਰੁਪਏ ਦੇ ਜਿਹੜੇ ਨੋਟ ਨੇ ਉਹ ਵੈਧ ਰਹਿਣਗੇ। RBI ਨੇ ਸਪਸ਼ਟ ਕੀਤਾ ਕਿ ਪਹਿਲਾਂ ਤੋਂ ਜਾਰੀ ਕੀਤੇ ਗਏ ਸਾਰੇ 100 ਅਤੇ 200 ਰੁਪਏ ਦੇ ਨੋਟ ਵੈਧ ਰਹਿਣਗੇ ਅਤੇ ਉਹਨਾਂ ਨੂੰ ਬਾਜ਼ਾਰ ਵਿੱਚ ਪ੍ਰਚਲਿਤ ਹੋਣ ਤੋਂ ਨਹੀਂ ਰੋਕਿਆ ਜਾਵੇਗਾ। RBI ਦੇ ਮੁੱਖ ਜਨਰਲ ਮੈਨੇਜਰ ਨੇ ਕਿਹਾ ਕਿ ਇਸ ਫੈਸਲੇ ਦਾ ਉਦੇਸ਼ ਬੈਂਕਿੰਗ ਪ੍ਰਣਾਲੀ ਵਿੱਚ ਸਥਿਰਤਾ ਬਣਾਈ ਰੱਖਣਾ ਤੇ ਨਕਦੀ ਸਪਲਾਈ ਦੇ ਸੁਚਾਰੂ ਪ੍ਰਵਾਹ ਨੂੰ ਯਕੀਨੀ ਬਣਾਉਣਾ ਹੈ। ਜਾਣਕਾਰੀ ਮੁਤਾਬਕ ਇਸ ਤੋਂ ਇਲਾਵਾ RBI ਨੇ ਜਲਦੀ ਹੀ 50 ਰੁਪਏ ਦੇ ਨਵੇਂ ਨੋਟ ਵੀ ਜਾਰੀ ਕਰੇਗਾ, ਜਿਨ੍ਹਾਂ ਤੇ ਗਵਰਨਰ ਸੰਜੇ ਮਲਹੋਤਰਾ ਦੇ ਦਸਤਖਤ ਹੋਣਗੇ। ਇਹ ਵੀ ਮਹਾਤਮਾ ਗਾਂਧੀ ਨਵੀਂ ਲੜੀ ਦੇ ਪੁਰਾਣੇ ਨੋਟਾਂ ਦੇ ਸਮਾਨ ਹੋਣਗੇ। ਸੰਜੇ ਮਲਹੋਤਰਾ ਨੇ ਦਸੰਬਰ 2024 ਵਿੱਚ ਹੀ ਸ਼ਕਤੀਕਾਂਤ ਦਾਸ ਦੀ ਥਾਂ ਤੇ RBI governor ਦਾ ਅਹੁਦਾ ਸੰਭਾਲਿਆ। ਹਾਂਜੀ, ਇਹ ਦੱਸ ਦਈਏ ਕਿ ਜੇਕਰ ਤੁਹਾਡੀ ਜੇਬ ਦੇ ਵਿੱਚ 100 ਜਾਂ 200 ਰੁਪਏ ਦੇ ਨੋਟ ਨੇ ਜਾਂ 100 ਜਾਂ 200 ਰੁਪਏ ਦੇ ਜਿਹੜੇ ਬੰਡਲ ਨੇ ਘਰ ਰੱਖੇ ਹੋਏ ਨੇ, ਤਾਂ ਉਹਨਾਂ ਨੂੰ ਜਲਦੀ ਜਲਦੀ ਖਰਚ ਲਵੋ, ਕਿਤੇ ਤੁਹਾਡਾ ਵੱਡਾ ਨੁਕਸਾਨ ਨਾ ਹੋ ਜਾਵੇ। ਦੱਸ ਦਿੰਦੇ ਆ ਕਿ ਵੱਡੇ ਬਦਲਾਅ ਹੋਏ ਨੇ। ਕਿਹੜੇ ਬਦਲਾਅ ਹੋਏ ਨੇ, ਉਹ ਵੀ ਤੁਹਾਨੂੰ ਪੂਰੀ ਡਿਟੇਲ ਵਿੱਚ ਦੱਸ ਦਿੰਦੇ ਆ। ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ RBI ਨੇ ਜਲਦੀ ਹੀ 100 ਅਤੇ 200 ਰੁਪਏ ਦੇ ਨਵੇਂ ਨੋਟ ਜਾਰੀ ਕਰਨ ਜਾ ਰਿਹਾ। ਇਹ ਨਵੇਂ ਨੋਟ ਰਾਜਪਾਲ ਸੰਜੇ ਮਲਹੋਤਰਾ ਦੇ ਜਿਹੜੇ ਦਸਤਖਤ ਨਾਲ ਆਉਣਗੇ। ਹਾਲਾਂਕਿ ਉਹਨਾਂ ਦਾ ਜਿਹੜਾ ਡਿਜ਼ਾਈਨ ਪਹਿਲਾਂ ਹੀ ਜਾਰੀ ਕੀਤੇ ਗਏ ਮਹਾਤਮਾ ਗਾਂਧੀ ਨਵੀਂ ਲੜੀ ਦੇ ਨੋਟਾਂ ਦੇ ਸਮਾਨ ਰਹੇਗਾ। ਨਵੇਂ 100 ਅਤੇ 200 ਰੁਪਏ ਦੇ ਜਿਹੜੇ ਨੋਟਾਂ ਦੀਆਂ ਵਿਸ਼ੇਸ਼ਤਾਵਾਂ ਨੇ, ਉਹ ਤੁਹਾਨੂੰ ਡਿਟੇਲ ਵਿੱਚ ਦੱਸ ਦਿੰਦੇ ਹਾਂ। ਜਾਣਕਾਰੀ ਮੁਤਾਬਕ ਇਸ ਤੇ ਰਾਜਪਾਲ ਸੰਜੇ ਮਲਹੋਤਰਾ ਦਸਤਖਤ ਕਰਨਗੇ। ਡਿਜ਼ਾਈਨ ਬਾਰੇ ਵੀ ਦੱਸ ਦਿੰਦੇ ਹਾਂ। ਇਸ ਦਾ ਡਿਜ਼ਾਈਨ ਆ ਜਿਹੜਾ ਮਹਾਤਮਾ ਗਾਂਧੀ ਨਵੀਂ ਲੜੀ ਦੇ ਸਮਾਨ ਹੋਵੇਗਾ। ਰੰਗ ਪੈਟਰਨ ਦੀ ਗੱਲ ਕਰੀਏ ਤਾਂ ਰੰਗ ਪੈਟਰਨ ਅਤੇ ਸੁਰੱਖਿਆ ਵਿਸ਼ੇਸ਼ਤਾਵਾਂ ਪਹਿਲਾਂ ਹੀ ਵਾਂਗ ਰਹਿਣਗੀਆਂ। RBI ਨੇ ਸਪਸ਼ਟ ਕੀਤਾ ਕਿ ਪਹਿਲਾਂ ਤੋਂ ਜਾਰੀ ਕੀਤੇ ਗਏ ਸਾਰੇ 100 ਅਤੇ 200 ਰੁਪਏ ਦੇ ਨੋਟ ਵੈਧ ਰਹਿਣਗੇ, ਉਹਨਾਂ ਨੂੰ ਬਾਜ਼ਾਰ ਵਿੱਚ ਪ੍ਰਚਲਿਤ ਹੋਣ ਤੋਂ ਨਹੀਂ ਰੋਕਿਆ ਜਾਵੇਗਾ।
ਹਾਂਜੀ, ਦੱਸ ਦਿੰਦੇ ਹਾਂ ਕਿ RBI ਨੇ ਸਪਸ਼ਟ ਕੀਤਾ ਕਿ ਪਹਿਲਾਂ ਤੋਂ ਜਾਰੀ ਕੀਤੇ ਸਾਰੇ 100 ਅਤੇ 200 ਰੁਪਏ ਦੇ ਜਿਹੜੇ ਨੋਟ ਵੈਧ ਰਹਿਣਗੇ ਤੇ ਉਹਨਾਂ ਨੂੰ ਬਾਜ਼ਾਰ ਵਿੱਚ ਜਿਹੜਾ ਪ੍ਰਚਲਿਤ ਹੋਣ ਤੋਂ ਨਹੀਂ ਰੋਕਿਆ ਜਾਵੇਗਾ। RBI ਦੇ ਮੁੱਖ ਜਨਰਲ ਮੈਨੇਜਰ ਨੇ ਕਿਹਾ ਕਿ ਇਸ ਫੈਸਲੇ ਦਾ ਉਦੇਸ਼ ਬੈਂਕਿੰਗ ਪ੍ਰਣਾਲੀ ਵਿੱਚ ਸਥਿਰਤਾ ਬਣਾਈ ਰੱਖਣਾ ਤੇ ਨਕਦੀ ਸਪਲਾਈ ਦੇ ਸੁਚਾਰੂ ਪ੍ਰਵਾਹ ਨੂੰ ਯਕੀਨੀ ਬਣਾਉਣਾ। ਜਾਣਕਾਰੀ ਮੁਤਾਬਕ ਇਸ ਤੋਂ ਇਲਾਵਾ RBI ਜਲਦੀ ਹੀ 50 ਰੁਪਏ ਦੇ ਨਵੇਂ ਨੋਟ ਵੀ ਜਾਰੀ ਕਰੇਗਾ। ਹਾਂਜੀ, ਜਾਣਕਾਰੀ ਮੁਤਾਬਿਕ ਇਸ ਤੋਂ ਇਲਾਵਾ RBI ਜਲਦੀ ਹੀ 50 ਰੁਪਏ ਦੇ ਨਵੇਂ ਨੋਟ ਵੀ ਜਿਹੜਾ ਉਹ ਜਾਰੀ ਕਰੇਗਾ, ਜਿਨ੍ਹਾਂ ਤੇ ਗਵਰਨਰ ਸੰਜੇ ਮਲਹੋਤਰਾ ਦੇ ਦਸਤਖਤ ਹੋਣਗੇ। ਇਹ ਵੀ ਮਹਾਤਮਾ ਗਾਂਧੀ ਨਵੀਂ ਲੜੀ ਦੇ ਪੁਰਾਣੇ ਨੋਟਾਂ ਦੇ ਜਿਹੜੇ ਸਮਾਨ ਹੋਣਗੇ। ਸੰਜੇ ਮਲਹੋਤਰਾ ਨੇ ਦਸੰਬਰ 2024 ਵਿੱਚ ਸ਼ਕਤੀਕਾਂਤ ਦਾਸ ਦੀ ਥਾਂ ਤੇ RBI governor ਦਾ ਅਹੁਦਾ ਸੰਭਾਲਿਆ। ਹਾਂਜੀ, ਜੇਕਰ ਹੁਣ ਆਪਾਂ ਡਿਜ਼ਾਈਨ ਦੀ ਗੱਲ ਕਰੀਏ ਤਾਂ ਇਸ ਦਾ ਡਿਜ਼ਾਈਨ ਆ ਜਿਹੜਾ ਮਹਾਤਮਾ ਗਾਂਧੀ ਨਵੀਂ ਲੜੀ ਦੇ ਸਮਾਨ ਹੋਵੇਗਾ। ਰੰਗ ਪੈਟਰਨ ਦੀ ਗੱਲ ਕਰੀਏ ਤਾਂ ਰੰਗ ਪੈਟਰਨ ਅਤੇ ਸੁਰੱਖਿਆ ਵਿਸ਼ੇਸ਼ਤਾਵਾਂ ਪਹਿਲਾਂ ਵਾਂਗ ਹੀ ਰਹਿਣਗੀਆਂ। RBI ਨੇ ਹੋਰ ਵੀ ਸਪਸ਼ਟ ਕੀਤਾ, ਉਹਨਾਂ ਨੇ ਸਪਸ਼ਟ ਕੀਤਾ ਹੈ ਕਿ ਪਹਿਲਾਂ ਤੋਂ ਜਾਰੀ ਕੀਤੇ ਗਏ ਸਾਰੇ 100 ਅਤੇ 200 ਰੁਪਏ ਦੇ ਨੋਟ ਵੈਧ ਰਹਿਣਗੇ ਅਤੇ ਉਹਨਾਂ ਨੂੰ ਬਾਜ਼ਾਰ ਵਿੱਚ ਪ੍ਰਚਲਿਤ ਹੋਣ ਤੋਂ ਨਹੀਂ ਰੋਕਿਆ ਜਾਵੇਗਾ। RBI ਦੇ ਮੁੱਖ ਜਨਰਲ ਮੈਨੇਜਰ ਨੇ ਕਿਹਾ ਕਿ ਇਸ ਫੈਸਲੇ ਦਾ ਜਿਹੜਾ ਉਦੇਸ਼ ਬੈਂਕਿੰਗ ਪ੍ਰਣਾਲੀ ਵਿੱਚ ਸਥਿਰਤਾ ਬਣਾਈ ਰੱਖਣਾ ਤੇ ਨਕਦੀ ਸਪਲਾਈ ਦੇ ਸੁਚਾਰੂ ਪ੍ਰਵਾਹ ਨੂੰ ਯਕੀਨੀ ਬਣਾਉਣਾ ਹੈ।